ਮੇਰੇ ਨਾਲ ਹਨ ਵੀਰ Ravneet ਸਿੰਘ ਜੀ। ਅਸੀਂ ਆਏ ਹਾਂ ਰਾਣਾ ਸਪੇਅਰ ਪਾਰਟ ਪੱਟੀ ਦੇ। ਵੀਰ ਜੀ, ਰਾਣਾ ਸਪੇਅਰ ਪਾਰਟ ਪੱਟੀ ਬਹੁਤ ਵਧੀਆ ਸ਼ਾਪ ਮੈਂ ਬਣਾਈ ਹੈ ਬਿਜ਼ਨਸ ਦੇ ਲਈ ਵੀ, ਹੋਰ ਦੋਸਤਾਂ ਮਿੱਤਰਾਂ ਦੀ ਸੇਵਾ ਲਈ ਵੀ, ਕਿਉਂਕਿ ਅੱਜ ਦੇ ਸਮੇਂ ਵਿੱਚ ਆਪਾਂ ਨੂੰ ਸਪੇਅਰ ਪਾਰਟਸ ਦੀ ਬਹੁਤ ਜ਼ਰੂਰਤ ਰਹਿੰਦੀ ਹੈ, ਕਿਉਂਕਿ ਮੋਟਰਸਾਈਕਲਾਂ ਦਾ ਸਪੇਅਰ ਪਾਰਟਸ ਜਿਹੜਾ ਹੈ ਉਹ ਕੋਈ ਨਾ ਕੁਝ ਉਹਦਾ ਗਵਾਚਾ ਹੀ ਰਹਿੰਦਾ, ਕੋਈ ਨਾ ਕੋਈ ਚੀਜ਼ ਖਰਾਬ ਹੋਈ ਰਹਿੰਦੀ ਹੈ। ਸੋ ਅੱਜ ਅਸੀਂ ਗੱਲ ਕਰਾਂਗੇ ਗਲਫ ਤੇਲ ਬਾਰੇ। ਵੀਰ ਜੀ, ਆਪਣੇ ਨਾਲ ਵੀਰ Ravneet ਸਿੰਘ ਆ, ਇਹ ਗਲਫ ਬਾਰੇ ਦੱਸਣਗੇ। ਵੀਰ ਜੀ, ਗਲਫ ਤੇਲ ਬਾਰੇ ਦੱਸੋ।
ਹਾਂਜੀ, ਜਿੱਦਾਂ ਵੀਰ ਜੀ ਆ ਗਲਫ, ਪ੍ਰਾਈਡ, ਇਹ ਦੋਵੇਂ ਟੌਪ ਦੀਆਂ ਬੈਸਟ ਕੰਪਨੀਆਂ ਨੇ। ਮਾਰੂਤੀ ਸੁਜ਼ੂਕੀ ਜਿੱਦਾਂ ਸਵਿਫਟ ਹੁੰਦੀਆਂ, ਉਹਨਾਂ ਨੇ ਟੌਪ ਦਾ ਬ੍ਰਾਂਡ ਤੇਲ, ਇੰਜਨ ਆਇਲ ਉਹਨਾਂ ਦਾ ਵਾ। ਕਿਉਂਕਿ ਜੋ ਵੀ ਆਪਣਾ ਰਾਣਾ ਵੀਰ ਲਿਆਉਂਦਾ ਵਾ ਸਪੇਅਰ ਪਾਰਟਸ, ਜਿੱਦਾਂ ਹੁਣ ਆਪਣੇ ਸਰੀਰ ਦੇ ਰੋਟੀ, ਪਾਣੀ, ਚਾਹ, ਦੁੱਧ, ਦਹੀਂ, ਸਪੇਅਰ ਪਾਰਟ ਸਰੀਰ ਨੂੰ ਚਲਾਉਂਦੇ ਨੇ। ਇਹ ਜਿੱਦਾਂ ਮੋਟਰਸਾਈਕਲ ਨੂੰ ਸਪੇਅਰ ਪਾਰਟ ਚਲਾਉਂਦੇ ਨੇ, ਇਦਾਂ ਹੀ ਸਪੇਅਰ ਪਾਰਟਸ ਇਹਨਾਂ ਬਹੁਤ ਵਧੀਆ ਦੁਕਾਨ, ਓਰੀਜਨਲ ਸਮਾਨ ਹੈ, ਡਿਸਕਾਊਂਟ ਬਹੁਤ ਵਧੀਆ ਹੈ। ਮੇਰਾ Rana shop near Harkrishan school Patti, near park, Bamni ਵਾਲਾ ਰੋਡ ਤੇ ਇਹਨਾਂ ਦੇ ਸਥਿਤ ਹੈ ਤੇ ਬਹੁਤ ਲੈਸ ਰੇਟ ਤੇ ਓਰੀਜਨਲ ਚੀਜ਼ਾਂ, ਜਿਹਨੂੰ ਸਪੇਅਰ ਪਾਰਟ ਓਰੀਜਨਲ ਆਉਂਦੇ ਆ। ਆਹ ਮੇਰੇ ਸਾਹਮਣੇ ਤੁਸੀਂ ਵੇਖੋ ਕਿੱਡਾ ਵਧੀਆ ਤੇਲ ਹੈ, ਪ੍ਰਾਈਡ ਗੋਲਫ, ਗੋਲਫ ਕੰਪਨੀ ਬਹੁਤ ਟੌਪ ਤੇ ਹੈ ਜੋ ਗੁਲਫ ਇਹਦਾ।
ਹਾਂ ਵੀਰ ਜੀ, ਇਹਨਾਂ ਨੇ ਜਿਵੇਂ ਦੱਸਿਆ ਵੀ ਤੇਲ ਬਹੁਤ ਵਧੀਆ, ਮੈਂ ਆ ਵੀ ਤੇਲ ਲਿਆਂਦਾ ਏ ਬੋਸ਼ ਕੰਪਨੀ ਦਾ। ਹੁਣ ਮੈਂ ਗੱਲ ਕਰਾਂਗੇ, ਕਈ ਵੀਰ ਆਂਹਦੇ ਆ ਵੀ ਇੰਜਨ ਖਰਾਬ ਹੋ ਜਾਂਦਾ, ਉਹ 2-2 ਸਾਲ ਸਰਵਿਸ ਵੀ ਨਹੀਂ ਕਰਾਉਂਦੇ। ਇਹਦਾ ਮਤਲਬ ਇਹ ਆ ਵੀ ਇੰਜਨ ਚੱਲੂ ਕਿਵੇਂ ਜਦੋਂ ਆਪਾਂ ਸਰਵਿਸ ਵੀ ਨਹੀਂ ਕਰਾਉਣੀ ਗੱਡੀ ਦੀ। ਹੁਣ ਜੇ ਸਰਵਿਸ ਹੋ ਜੇ 3-4 ਮਹੀਨਿਆਂ ਬਾਅਦ ਤੇ ਇੰਜਨ ਕਿਤੇ ਜਾਂਦਾ ਹੀ ਨਹੀਂ ਆ, ਤੇ ਜੇਕਰ ਸਰਵਿਸ 2 ਸਾਲ ਨਾ ਕਰਾਈਏ, ਸਾਲ ਨਾ ਕਰਾਈਏ, ਤੇ ਉਹ ਖਰਾਬ ਹੋ ਜਾਣਾ ਇੰਜਨ। ਸੋ ਮੇਰੀ ਇਹੋ ਬੇਨਤੀ ਆ ਵੀ ਜਿਹੜਾ ਇੰਜਨ ਦੀ ਸਰਵਿਸ ਕਰਾਉਣੀ ਹੈ ਬਹੁਤ ਜ਼ਰੂਰੀ ਹੈ, ਤੇ ਚੰਗਾ ਤੇਲ ਪਾ ਕੇ ਸਰਵਿਸ ਕਰਾਓ ਜਿਹਦੇ ਨਾਲ ਤੁਹਾਡਾ ਇੰਜਨ ਹੈ ਉਹ ਲੰਮਾ ਸਮਾਂ ਚੱਲ ਸਕੇ, ਕਿਉਂਕਿ ਹੁਣ ਦੇ ਦੌਰ ਵਿੱਚ ਮੋਟਰਸਾਈਕਲ ਬਹੁਤ ਮਹਿੰਗੇ ਹੋ ਗਏ ਆ। ਹੁਣ ਆਮ ਬੰਦੇ ਦੇ ਵੱਸ ਦੀ ਗੱਲ ਨਹੀਂ ਰਹਿ ਗਈ ਕਿ ਉਹ ਨਵਾਂ ਮੋਟਰਸਾਈਕਲ ਲੈ ਲਵੇ। ਇਸ ਲਈ ਆਪਾਂ ਜਿਹੜੇ ਪੁਰਾਣੇ ਮੋਟਰਸਾਈਕਲ ਉਹਨਾਂ ਨੂੰ ਸੰਭਾਲ ਕੇ ਰੱਖੀਏ। ਸੋ ਵੀਰ ਜੀ, ਹੋਰ ਵੀ ਸਾਨੂੰ ਜਾਣਕਾਰੀ ਦਿਓ ਸਪੇਅਰ ਪਾਰਟ ਦੇ ਵੱਖ-ਵੱਖ ਚੀਜ਼ਾਂ ਬਾਰੇ, ਕੀ ਕੀ ਚੀਜ਼ਾਂ ਹੁੰਦੀਆਂ ਨੇ।
ਹੁਣ ਜਿੱਦਾਂ ਰਾਣੇ ਵੀਰ ਨੇ ਆਪਾਂ ਨੂੰ ਦੱਸਿਆ ਵੀ ਇਹਦੀ ਦੁਕਾਨ ਤੇ ਟਾਇਰ MRF, ਸੀਏਟ, ਯੋਕੋਹਾਮਾ ਤੇ ਰੀਬੌਕ ਦੇ ਟਾਇਰ, ਟਿਊਬਾਂ, ਹਨਾ, ਟਿਊਬਲੈਸ ਟਾਇਰ, ਲਾਈਟਾਂ, ਮਤਲਬ ਜਿਹੜੀਆਂ ਅੱਜ ਕੱਲ੍ਹ ਮਾਡਲਿੰਗ ਚੱਲ ਰਹੀਆਂ ਨੇ, ਸਾਰਾ ਕੁਝ ਅਵੇਲੇਬਲ ਹੈ। ਸਾਰਿਆਂ ਨੂੰ ਬੇਨਤੀ ਹੈ ਵੀ Rana spare parts near Shri Guru Harkrishan public school, Bamni ਵਾਲਾ ਰੋਡ, ਪੱਟੀ, ਕਿਉਂਕਿ ਬਹੁਤ ਵਧੀਆ ਵਧੀਆ ਦੁਕਾਨ ਪਾਈ। ਇਹ ਬਿਜ਼ਨਸ ਹੁੰਦਾ, ਜਿੱਦਾਂ ਲੋਕੀ ਵੱਡਾ ਵੱਡਾ ਬਿਜ਼ਨਸ, ਕੱਪੜੇ ਦਾ ਬਿਜ਼ਨਸ ਕਰਦੇ ਆ, ਕੋਈ ਹੋਰ ਵੱਡੇ ਵੱਡੇ ਬਿਜ਼ਨਸ ਕਰਦੇ ਆ, ਇਹ ਵੀਰ ਨੇ ਬਹੁਤ ਵਧੀਆ ਦੁਕਾਨ ਪਾਈ ਹੈ। ਬਹੁਤ ਰਿਸਪੈਕਟ ਕਰਦਾ, ਜਦੋਂ ਕੋਈ ਕਸਟਮਰ ਆਉਂਦਾ, ਕੋਈ ਚਾਹ ਪੁੱਛਦਾ, ਰੋਟੀ ਪੁੱਛਦਾ, ਰਿਸਪੈਕਟ ਕਰਦਾ, ਪਾਣੀ ਪੁੱਛਦਾ। ਇਹ ਸਭ ਤੋਂ ਵੱਡੀ ਰਿਸਪੈਕਟ ਬਹੁਤ ਵਧੀਆ ਕਰਦਾ ਵੀਰ। ਜਦੋਂ ਵੀ ਕੋਈ ਆਉਂਦਾ, ਹੱਸ ਕੇ ਮਿਲਦਾ ਹੈ, ਹੱਸ ਕੇ ਜਾਂਦਾ ਹੈ। ਕਿਉਂਕਿ ਜਿਹੜਾ ਮੋਟਰਸਾਈਕਲ ਆਪਣਾ, ਇਹਦੀ ਆਪਣੀ 1000 1200 ਤੱਕ ਸਰਵਿਸ ਕਰਾਉਣੀ ਚਾਹੀਦੀ ਹੈ, ਕਿਉਂਕਿ ਸਪੇਅਰ ਪਾਰਟਸ ਮਤਲਬ ਜੇ ਆਪਾਂ ਸਾਂਭਾਂਗੇ ਚੀਜ਼ ਨੂੰ, ਫਿਰ ਸਪੇਅਰ ਪਾਰਟਸ ਬਹੁਤ ਘੱਟ ਹੁੰਦੇ ਨੇ। ਪਰ ਕੋਈ ਨਾ ਕੋਈ ਵਧੀਆ ਸਪੇਅਰ ਪਾਰਟਸ ਦੀ ਦੁਕਾਨ ਤੇ ਬਹੁਤ ਵਧੀਆ ਨੇ, ਲਾਈਟਾਂ ਹੋ ਗਈਆਂ, ਟਾਇਰ ਹੋ ਗਏ, ਟਿਊਬ ਹੋ ਗਏ, ਵਧੀਆ ਸਮਾਨ ਰੱਖਿਆ ਵੀਰ ਨੇ।
ਤੇ ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਵੀਰ ਦੀ ਦੁਕਾਨ ਤੇ ਸਮਾਨ ਲਿੱਤਾ ਜਾਵੇ ਓਰੀਜਨਲ, ਜਿਹਨੂੰ ਐ ਸਪੇਅਰ ਪਾਰਟ ਓਰੀਜਨਲ ਆਂਹਦੇ ਆ। ਅੰਮ੍ਰਿਤਸਰ, ਲੁਧਿਆਣਾ ਸਿੱਧਾ ਜਿਹੜਾ ਕੰਪਨੀ ਤੋਂ ਆਉਂਦਾ, ਜਿੱਦਾਂ MRF showroom ਤੋਂ, ਸੀਏਟ, ਸਿੱਧਾ ਕੰਪਨੀ ਦਾ ਸਮਾਨ ਲਿਆਉਂਦਾ ਹੈ। ਇਸ ਕਰਕੇ ਵੀਰ ਦੀ ਦੁਕਾਨ ਤੇ ਵੱਧ ਤੋਂ ਵੱਧ ਸਹਿਯੋਗ ਦਿਓ ਤੇ ਪਿਆਰ ਨਾਲ ਆਪਣੀ ਸਾਰੀਆਂ ਚੀਜ਼ਾਂ ਲਓ ਤੇ ਬਾਕੀ ਰਾਣਾ ਵੀਰ ਦੱਸਣਗੇ।
ਸੋ ਦੋਸਤੋ, ਬਹੁਤ ਧੰਨਵਾਦ ਤੁਹਾਡਾ। ਜਿਵੇਂ ਸਪੇਅਰ ਪਾਰਟਸ ਦੇ ਵੱਖ-ਵੱਖ ਚੀਜ਼ਾਂ, ਜਿਵੇਂ ਇੰਜਣ ਹੁੰਦਾ, ਇੰਜਣ ਦੇ ਕਰਕੇ ਮੋਟਰਸਾਈਕਲ ਚੱਲਦਾ ਹੈ, ਕਿਉਂਕਿ ਜੇ ਇੰਜਣ ਹੀ ਮਾੜਾ ਆ ਤੇ ਮੋਟਰਸਾਈਕਲ ਨੇ ਕੀ ਚੱਲਣਾ। ਹੁਣ ਬਹੁਤ ਹੀ ਮੁਸ਼ਕਲ ਆ ਰਹੀ ਹੈ ਵੀ ਲੋਕ ਨਕਲੀ ਤੇਲ ਪਾ ਕੇ ਮੋਟਰਸਾਈਕਲ ਦੇ ਵਿੱਚ ਮਾੜਾ ਤੇਲ ਪਾ ਕੇ ਵਰਤ ਰਹੇ ਨੇ, ਜਿਹਦੇ ਨਾਲ ਇੰਜਣ ਬਹੁਤ ਉੱਡ ਰਹੇ ਨੇ, ਕਿਉਂਕਿ ਹਰ ਤੀਜਾ ਬੰਦਾ ਆਂਹਦਾ ਵੀ ਮੈਂ ਆਪਣੇ ਇੰਜਣ ਤੋਂ ਬਹੁਤ ਦੁਖੀ ਹਾਂ ਜਾਂ ਮੋਟਰਸਾਈਕਲ ਦਾ ਇੰਜਣ ਕੰਮ ਨਹੀਂ ਕਰ ਰਿਹਾ। ਇਹਦੇ ਮੁੱਖ ਕਾਰਨ ਇਹ ਹੁੰਦੇ ਆ ਵੀ ਇੰਜਣ ਦੇ ਵਿੱਚ ਮਾੜਾ ਤੇਲ ਪਾਇਆ ਜਾਂਦਾ ਹੈ। ਜਦੋਂ ਆਪਾਂ ਤੇਲ ਮਾੜਾ ਵਰਤਾਂਗੇ ਤੇ ਇੰਜਣ ਨੇ ਕਿੱਥੋਂ ਕਾਢ ਕੱਢਣੀ ਹੈ? ਸੋ ਮੇਰੇ ਸਾਰੇ ਭਰਾਵਾਂ ਨੂੰ ਹੈ ਕਿ ਕੈਸਟਰੋਲ, ਗਲਫ, ਇਹ ਬੋਸ਼ ਤੇਲ ਜਿਹੜੇ ਬਹੁਤ ਵਧੀਆ ਤੇਲ ਨੇ, ਇਹ ਵਰਤੇ ਜਾਣ, ਜਿਨ੍ਹਾਂ ਨਾਲ ਇੰਜਣ ਦੀ ਉਮਰ ਬਹੁਤ ਵੱਧ ਸਕੇ। ਸੋ ਆਓ ਅਸੀਂ ਸਾਰੇ ਰਲ ਮਿਲ ਕੇ ਆਪਣੇ ਸੰਦਾਂ ਦੀ ਤੰਦਰੁਸਤੀ ਰੱਖੀਏ। ਜੇ ਸੰਦ ਹੈਗੇ ਆ ਘਰੇ ਤੇ ਫੇਰ ਹੀ ਆਪਾਂ ਨੂੰ ਸੁੱਖ ਆ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।